ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਪਵਨ ਗੁਰੂ ਪਾਣੀ ਪਿਤਾ। ਤੇ ਗੁਰੂ ਨੂੰ ਪੌਣ ਦੇ ਨਾਲ, ਪੌਣ ਹਵਾ ਚੱਲ ਰਹੀ ਹੈ, ਸਾਡੇ ਅੰਦਰ ਵੀ ਇੱਕ ਹਵਾ ਚੱਲ ਰਹੀ ਹੈ।
ਪਿਛਲੇ ਦਿਨੀ ਸਾਡੇ ਬਾਪੂ ਜੀ ਸਰਦਾਰ ਗੁਰਬਚਨ ਸਿੰਘ ਜੀ ਚਹਿਲ ਸਾਹਿਬ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਇਹੋ ਜਿਹੀਆਂ ਸ਼ਖਸੀਅਤਾਂ ਲਈ ਇਹੋ ਜਿਹੇ ਮੌਕਿਆਂ ਦੇ ਉੱਪਰ ਲਫ਼ਜ਼ ਜਿਹੜੇ ਨੇ ਉਹ ਘੱਟ ਪੈ ਜਾਂਦੇ ਨੇ, ਕਿਉਂਕਿ ਜਿੱਥੇ ਪਰਿਵਾਰ ਲਈ, ਨਗਰ ਲਈ ਤੇ ਇਲਾਕੇ ਲਈ ਉਹਨਾਂ ਦੇ ਜਾਣ ਦਾ ਦੁੱਖ ਤੇ ਘੱਟ ਹੈ, ਉੱਥੇ ਸਾਡੇ ਪਰਿਵਾਰ ਲਈ ਤੇ ਸਾਡੇ ਲਈ ਨਿੱਜੀ ਤੌਰ ਤੇ ਬੜਾ ਵੱਡਾ ਘਾਟਾ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਤੋਂ ਇਸ ਪਿੰਡ ਦੇ ਵਿੱਚ ਆਪਾਂ ਆ ਕੇ ਵਸੇ, ਸਾਡੇ ਪਰਿਵਾਰ ਨਾਲ ਉਹਨਾਂ ਦੇ ਨਿੱਜੀ ਸੰਬੰਧ ਸੀ। ਮੇਰੇ ਦਾਦਾ ਜੀ ਦੇ ਨਾਲ ਉਹਨਾਂ ਦਾ ਭਰਾਵਾਂ ਤੋਂ ਵੀ ਵੱਧ ਕੇ ਪਿਆਰ ਸੀਗਾ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ ਹਰ ਇੱਕ ਇਨਸਾਨ ਦੇ ਜ਼ਿੰਦਗੀ ਦੇ ਵਿੱਚ। ਸਾਡੇ ਪਰਿਵਾਰ ਦੀ ਜ਼ਿੰਦਗੀ ਦੇ ਵਿੱਚ ਜਾਂ ਗੁਰਬਚਨ ਸਿੰਘ ਚਹਿਲ ਸਾਹਿਬ ਦੀ ਦੇ ਜ਼ਿੰਦਗੀ ਦੇ ਵਿੱਚ ਕਦੇ ਵੀ ਜਦੋਂ ਵੀ ਕਿਤੇ ਉਤਰਾਅ ਚੜ੍ਹਾਅ ਆਇਆ ਤਾਂ ਉਹਨਾਂ ਨੇ ਚੰਗਾ ਮਾੜਾ ਸਮਾਂ ਮੇਰੇ ਦਾਦਾ ਜੀ ਦੇ ਨਾਲ ਹੰਢਾਇਆ। ਇਸ ਲਈ ਸਾਨੂੰ ਉਹਨਾਂ ਦੇ ਜਾਣ ਦੇ ਨਾਲ ਬੜਾ ਵੱਡਾ ਘਾਟਾ ਪਿਆ। ਔਰ ਹੁਣ ਤੱਕ ਵੀ ਉਹ ਸਾਡਾ ਜਦੋਂ ਤੋਂ ਪੰਚਾਇਤ ਬਣੀ, ਸਾਡਾ ਪੰਚਾਇਤ ਦੇ ਵਿੱਚ ਵੀ ਉਹ ਅੱਗੇ ਵੱਧ ਕੇ ਸਾਥ ਦਿੰਦੇ ਸੀ, ਕਿਉਂਕਿ ਉਹਨਾਂ ਦਾ ਔਰਾ ਔਰ ਉਹਨਾਂ ਦੀ ਸ਼ਖਸੀਅਤ ਇਹੋ ਜਿਹੀ ਸੀ ਕਿ ਉਹਨਾਂ 'ਚ ਦਲੇਰੀ ਬੜੀ ਸੀ। ਨਾ ਉਹ ਪੈਸੇ ਦੀ ਪਰਵਾਹ ਕਰਦੇ ਸੀ ਤੇ ਨਾ ਉਹ ਅੱਗੇ ਲੱਗਣ ਤੋਂ ਕਦੇ ਝਿਜਕਦੇ ਸੀ। ਸਾਰੇ ਤੁਸੀਂ ਗਵਾਹ ਹੋ, ਜਦੋਂ ਆਪਾਂ ਇਹ ਮੰਡੀ ਬਣਾਈ ਸੀ, ਆਪਾਂ ਉਹਨਾਂ ਨੂੰ ਅੱਗੇ ਲਾਇਆ ਤੇ ਉਹਨਾਂ ਨੇ ਸਭ ਤੋਂ ਵੱਧ ਚੜ੍ਹ ਕੇ ਆਪਾਂ ਨੂੰ ਉਗਰਾਹੀ ਇਕੱਠੀ ਕਰਕੇ ਦਿੱਤੀ ਆਲੇ ਦੁਆਲੇ ਦੇ ਲੋਕਾਂ ਤੋਂ, ਆੜ੍ਹਤੀਆਂ ਤੋਂ, ਹੋਰ ਵੀ ਪਿੰਡ ਦੇ ਲੋਕਾਂ ਤੋਂ। ਇਸ ਲਈ ਸਾਨੂੰ ਉਹਨਾਂ ਦੇ ਜਾਣ ਨਾਲ ਇਹ ਘਾਟਾ ਪਿਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਰੰਗ ਦੇ ਨੂੰ ਬਾਖੂਬੀ ਮਾਣਿਆ ਔਰ ਨਿਭਾਇਆ ਵੀ ਹੈ, ਚਾਹੇ ਉਹ ਸਿਆਸਤ ਦੀ ਗੱਲ ਕਰੋ, ਚਾਹੇ ਉਹ ਮਿਹਨਤ ਕਰਕੇ ਬਿਲਕੁਲ ਥੱਲੋਂ ਉੱਠ ਕੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਐਸਟੈਬਲਿਸ਼ ਕੀਤਾ। ਜੇ ਸਿਆਸਤ ਦੀ ਗੱਲ ਕਰੀਏ ਤਾਂ ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਕੀਤੀ, ਜਦੋਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੀ ਚੋਣ ਲੜਨਾ ਇੱਕ ਐਮਐਲਏ ਦੀ ਚੋਣ ਲੜਨ ਦੇ ਬਰਾਬਰ ਸੀ। ਔਰ ਇੰਨੀ ਪਾਵਰ ਸੀ ਟਰੱਕ ਯੂਨੀਅਨ ਦੇ ਪ੍ਰਧਾਨ ਦੀ ਕਿ ਜਿੰਨੀ ਐਮਐਲਏ ਦੀ ਪਾਵਰ ਹੁੰਦੀ ਸੀ। ਔਰ ਇੱਕ ਵਾਰ ਨਹੀਂ, ਦੋ ਵਾਰ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਤੁਸੀਂ ਇਸ ਤੋਂ ਇੱਕ ਵਾਰ ਤਾਂ ਉਹ ਸਰਬਸੰਮਤੀ ਨਾਲ ਵੀ ਬਣੇ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਕਿੰਨੇ ਸੂਝ-ਬੂਝ ਤੇ ਸਿਆਣਪ ਦੇ ਮਾਲਕ ਸੀਗੇ, ਕਿਉਂਕਿ ਜੇ ਆਪਾਂ ਇੱਕ ਵਾਰੀ ਕਿਸੇ ਨੂੰ ਮੈਂਬਰ ਚੁਣ ਲਈਏ ਪਿੰਡ 'ਚ ਤੇ ਤਾਂ ਮੈਨੂੰ ਲੱਗਦਾ ਵੀ ਦੂਜੀ ਵਾਰੀ ਲੋਕ ਮੌਕਾ ਨਹੀਂ ਦਿੰਦੇ। ਇਹ ਉਹਨਾਂ ਦੀ ਸਿਆਣਪ ਸੀ ਕਿ ਉਹਨਾਂ ਦਾ ਔਰਾ ਇਹੋ ਜਿਹਾ ਸੀ। ਔਰ ਤੁਸੀਂ ਬੈਠੇ ਐਡਾ ਵੱਡਾ ਇਕੱਠ ਇਹ ਤਸਦੀਕ ਕਰ ਰਿਹਾ ਹੈ ਕਿ ਉਹਨਾਂ ਦੀ ਇਲਾਕੇ ਦੇ ਵਿੱਚ ਕਿੰਨੀ ਚੰਗੀ ਪੈਠ ਸੀ। ਉਹਨਾਂ ਨੇ ਸਿਆਸਤ ਦੇ ਨਾਲ ਨਾਲ ਇਹ ਨਹੀਂ ਕਿ ਜੇ ਸਿਆਸਤ ਕੀਤੀ ਤਾਂ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ, ਉਹਨਾਂ ਨੇ ਪਰਿਵਾਰ ਲਈ ਵੀ ਮਿਹਨਤ ਬੜੀ ਕੀਤੀ ਆਪਣੇ ਭਰਾਵਾਂ ਨਾਲ ਮਿਲ ਕੇ। ਇਸ ਗੱਲ ਦੇ ਅਸੀਂ ਗਵਾਹ ਕਿ ਸਭ ਤੋਂ ਜ਼ਿਆਦਾ ਜ਼ਮੀਨ ਜੇਕਰ ਮਿਹਨਤ ਕਰਕੇ ਸਾਡੇ ਪਿੰਡ ਦੇ ਵਿੱਚ ਕਿਸੇ ਨੇ ਖਰੀਦੀ ਹੈ ਤਾਂ ਉਹ ਸਰਦਾਰ ਗੁਰਬਚਨ ਸਿੰਘ ਦੇ ਪਰਿਵਾਰ ਨੇ ਖਰੀਦੀ। ਕਈ ਗੁਣਾ ਜ਼ਮੀਨ ਵੱਧ ਇੱਥੇ ਬਣਾਈ ਉਹਨਾਂ ਨੇ। ਇਸ ਲਈ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਤਾਲੀਮ ਬੜੀ ਵਧੀਆ ਹਾਸਲ ਕਰਵਾਈ, ਚਾਹੇ ਉਹ ਉਹਨਾਂ ਦੇ ਬੇਟੇ ਕਰਮਜੀਤ ਸਿੰਘ ਦੀ ਗੱਲ ਕਰੀਏ, ਪਰਮਜੀਤ ਸਿੰਘ ਦੀ ਗੱਲ ਕਰੀਏ, ਜਿਹੜੇ ਇੱਕ ਨੇਵੀ ਆਫੀਸਰ ਰਹਿ ਚੁੱਕੇ ਨੇ, ਇੱਕ ਅੱਜ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰ ਰਹੇ ਨੇ। ਚਾਹੇ ਉਹਨਾਂ ਦੇ ਤੀਜੇ ਬੇਟੇ ਅਮਨਦੀਪ ਸਿੰਘ ਰਾਜੂ ਦੀ ਗੱਲ ਕਰੀਏ, ਭਾਵੇਂ ਉਹ ਕਿਸਾਨੀ ਕਰਦੇ ਸੀ, ਕਿਉਂਕਿ ਜਦੋਂ ਦੋ ਬੱਚੇ ਨੌਕਰੀ ਕਰਦੇ ਹੋਣ ਤਾਂ ਵੱਡਾ ਕਾਰੋਬਾਰ ਹੈ, ਵੱਡਾ ਪਰਿਵਾਰ ਹੈ, ਉਹਨੂੰ ਸਾਂਭਣ ਦੇ ਲਈ ਖੇਤੀ ਦੇ ਵਿੱਚ ਵੀ ਜਾਣਾ ਜ਼ਰੂਰੀ ਹੈ। ਪਰ ਇਹ ਨਹੀਂ ਕਿ ਜੇ ਉਹਨਾਂ ਨੇ ਖੇਤੀ ਕੀਤੀ ਤਾਂ ਤਾਲੀਮ ਨਹੀਂ ਹਾਸਲ ਕੀਤੀ, ਐਮਏ ਕੀਤੀ ਉਹਨਾਂ ਨੇ ਵੀ, ਪੋਸਟ ਗ੍ਰੈਜੂਏਟ ਨੇ ਅਮਨਦੀਪ ਸਿੰਘ। ਇਸ ਲਈ ਉਹਨਾਂ ਦੀ ਇਨ ਇਹ ਗੱਲਾਂ ਤੋਂ ਪਤਾ ਲੱਗਦਾ ਕਿ ਉਹ ਕਿੱਡੇ ਵੱਡੇ ਸੂਝ-ਬੂਝ ਦੇ ਮਾਲਕ ਸੀ।
ਤੋਂ ਪਹਿਲਾਂ ਮੇਰੇ ਛੋਟੇ ਭਰਾ ਕਰਨ ਨੇ ਬਹੁਤ ਵਿਸਤਾਰ ਨਾਲ ਪਰਿਵਾਰ ਬਾਰੇ ਦੱਸਿਆ। ਪਹਿਲਾਂ ਭਾਈ ਸਾਹਿਬ ਨੇ ਚਾਨਣਾ ਪਾਈ। ਦੇਖੋ, ਜਾਣਾ ਸਭ ਨੇ ਹੈ, ਲੇਕਿਨ ਪਿਤਾ ਦਾ ਜਾਣਾ ਬਹੁਤ ਦੁਖਦਾਈ ਹੈ। ਉਮਰ ਚਾਹੇ ਕੋਈ ਵੀ ਹੋਵੇ, ਪਰ ਜਦੋਂ ਪੁੱਤਰਾਂ ਕੋਲੋਂ ਬਾਪ ਚਲਾ ਜਾਂਦਾ ਹੈ, ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ, ਕਿਉਂਕਿ ਕੋਈ ਵੀ ਉਹਨਾਂ ਦੀ ਜਗ੍ਹਾ ਕਿਸੇ ਇਨਸਾਨ ਨੇ ਵੀ ਨਹੀਂ ਜ਼ਿੰਦਗੀ 'ਚ ਲੈਣੀ। ਬਾਪ ਨੇ ਤੱਤੀਆਂ ਠੰਡੀਆਂ ਹੰਢਾ ਕੇ ਇੱਕ ਇੱਕ ਕਦਮ ਚੱਲਣਾ ਸਿਖਾਇਆ ਹੁੰਦਾ ਹੈ, ਔਰ ਜਦੋਂ ਉਹ ਸਾਡੇ ਤੋਂ ਜਾਂਦੇ ਆ ਤੇ ਬੇਹੱਦ ਦੁਖਦਾਈ ਸਮਾਂ ਉਹ ਪਰਿਵਾਰ ਤੇ ਹੁੰਦਾ ਹੈ।
ਮੈਂ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਮਾਪੇ ਹੱਟੀਓਂ ਮੁੱਲ ਨਹੀਂ ਮਿਲਦੇ, ਵਾਕਈ ਸਾਧ ਸੰਗਤ ਜੀ, ਮਾਪੇ ਹੱਟੀਓਂ ਮੁੱਲ ਨਹੀਂ ਮਿਲਦੇ। ਔਰ ਜਿਹੜੇ ਜਿਨ੍ਹਾਂ ਕੋਲੋਂ ਚਲੇ ਗਏ ਹੈ, ਉਹ ਜਿਨ੍ਹਾਂ ਨੇ ਸਾਂਭ ਕੀਤੀ ਹੈ, ਸੰਭਾਲ ਕੀਤੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਤਸੱਲੀ ਹੁੰਦੀ ਹੈ ਕਿ ਮੈਂ ਆਪਣੇ ਮਾਪੇ ਨੂੰ ਸਾਂਭਿਆ। ਤੇ ਜਿਹੜੇ ਮਾਪੇ ਕਿਤੇ ਨਾ ਕਿਤੇ ਅਣਗਹਿਲੀ ਕਾਰਨ ਜਾਂ ਪਰਿਵਾਰ ਦੀ ਪ੍ਰੋਪਰ ਸੇਵਾ ਤੋਂ ਬਿਨਾਂ ਚਲੇ ਜਾਂਦੇ ਆ, ਉਹ ਔਲਾਦ ਸਾਰੀ ਉਮਰ ਪਛਤਾਉਂਦੀ ਹੈ ਔਰ ਅੱਗੇ ਜਿਹੜੇ ਗਾਹਾਂ ਉਹਨਾਂ ਦੇ ਔਲਾਦ ਹੁੰਦੀ ਹੈ, ਉਹ ਵੀ ਜ਼ਿੰਦਗੀ 'ਚ ਉਹਨਾਂ ਦੀ ਸੰਭਾਲ ਨਹੀਂ ਕਰਦੀ। ਇਹ ਕੜਵਾ ਸੱਚ ਹੈ। ਇਸ ਕਰਕੇ ਇਹ ਪਰਿਵਾਰ ਦੇ ਬਹੁਤ ਪ੍ਰਧਾਨ ਜੀ ਦੀ ਸੇਵਾ ਕੀਤੀ। ਬੇਸ਼ੱਕ ਉਹ ਤੰਦਰੁਸਤ ਸੀਗੇ, ਅਚਾਨਕ ਉਹਨਾਂ ਨੂੰ ਸਮੱਸਿਆ ਆਈ ਔਰ ਬੜੀ ਕੋਸ਼ਿਸ਼ ਦੇ ਬਾਵਜੂਦ ਵੀ ਉਹਨਾਂ ਨੂੰ ਪਰਿਵਾਰ ਨਹੀਂ ਬਚਾ ਸਕਿਆ। ਵਾਕਈ ਚੰਗੇ ਇਨਸਾਨ ਜਾਣ ਦਾ ਸਾਰਿਆਂ ਨੂੰ ਘਾਟਾ ਪੈਂਦਾ ਹੈ। ਆਪਾਂ ਸਭ ਨੂੰ ਉਹਨਾਂ ਦੇ ਜਾਣ ਦਾ ਦੁੱਖ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਮਾਜਿਕ ਕੰਮਾਂ 'ਚ, ਧਾਰਮਿਕ ਕੰਮਾਂ 'ਚ ਔਰ ਰਾਜਨੀਤੀ 'ਚ ਆਪਣੀ ਇੱਕ ਪਹਿਚਾਣ ਬਣਾਈ ਹੈ। ਟਰੱਕ ਯੂਨੀਅਨ ਦੀ ਪ੍ਰਧਾਨਗੀ ਵੀ ਕੀਤੀ ਹੈ ਔਰ ਨਗਰ ਦੀ ਔਰ ਇਲਾਕੇ ਦੀ ਸਮਾਜ ਸੇਵਾ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ ਹੈ, ਕਿਉਂਕਿ ਜਦੋਂ ਪਿਛਲੀਆਂ ਵੋਟਾਂ 'ਚ, ਇਲੈਕਸ਼ਨਾਂ 'ਚ ਮੈਂ ਆਇਆ ਇਹਨਾਂ ਕੋਲੇ, ਸਾਡੇ ਸਾਰੇ ਭਰਾ ਨੇ ਕਰਮਜੀਤ ਜੀ, ਪਰਮਜੀਤ ਜੀ, ਵੀ ਟੀਚਰ ਨੇ ਕਰਮਜੀਤ ਜੀ ਔਰ ਨੇਵੀ ਚੋਂ ਰਿਟਾਇਰ ਹੋਏ ਨੇ ਛੋਟਾ ਵੀਰ ਅਮਨਦੀਪ ਰਾਜੂ, ਸਾਡੇ ਬੜਾ ਐਕਟਿਵ ਸਾਡਾ ਵਲੰਟੀਅਰ ਹੈ, ਵਰਕਰ ਹੈ। ਮੈਂ ਜਦੋਂ ਉਹਨਾਂ ਕੋਲ ਘਰ ਗਿਆ, ਮੈਨੂੰ ਕਹਿੰਦੇ, "ਕਾਕਾ, ਤੂੰ ਤਾਂ ਮੇਰੇ ਪਿੰਡੋਂ ਹੈ," ਕਿਉਂਕਿ ਚਹਿਲ ਸਾਹਿਬ ਦਾ ਪਿੰਡ ਤੇ ਮੇਰਾ ਪਿੰਡ, ਸਾਡੇ ਜੱਦੀ ਪਿੰਡ ਭੋਪਾਲ ਨੇ। ਕਹਿੰਦੇ, "ਤੂੰ ਤਾਂ ਸਾਡਾ ਭਤੀਜ ਹੈ ਯਾਰ, ਤੇਰੀ ਤਾਂ ਅਸੀਂ ਮਦਦ ਕਰਨੀ ਹੈ।" ਮੇਰੇ ਪਾਸ ਬਹੁਤ ਪਿਆਰ ਨਾਲ ਉਹਨਾਂ ਨੇ ਮੈਂ ਮੈਨੂੰ ਸਾਰਾ ਇਲਾਕੇ ਬਾਰੇ, ਪਿੰਡਾਂ ਬਾਰੇ, ਕਿਉਂਕਿ ਬੜਾ ਤਜਰਬਾ ਸੀ, ਉਹਨਾਂ ਨੇ ਦੱਸਿਆ ਔਰ ਹੱਲਾਸ਼ੇਰੀ ਦਿੱਤੀ। ਅੱਜ ਉਹਨਾਂ ਦੀ ਹੱਲਾਸ਼ੇਰੀ ਨਾਲ ਅੱਜ ਅੱਜ ਅਸੀਂ ਉਸ ਮਕਾਮ ਤੇ ਪਹੁੰਚੇ ਹਾਂ। ਔਰ ਮਾਂ-ਬਾਪ ਬਾਰੇ ਜਿਸ ਤਰ੍ਹਾਂ ਆਪਣਾ ਵਿੱਕੀ ਜੀ ਨੇ ਵੀ ਦੱਸਿਆ ਕਿ ਜਿੰਨਾ ਵੀ ਕੁਝ ਬੋਲਿਆ ਜਾਵੇ, ਬੜਾ ਲੰਬਾ ਸਮਾਂ ਪਹਿਲਾਂ ਵੀ ਹੋ ਗਿਆ, ਜ਼ਿਆਦਾ ਨਹੀਂ ਬੋਲਣਾ।